ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ ਪਿੰਡ ਸਮਾਉ। ਸਮਾਉ ਪਿੰਡ ਸੁੱਚੇ ਸੂਰਮੇ ਦਾ ਪਿੰਡ ਆ। ਸਭ ਤੋਂ ਪਹਿਲਾਂ ਜਾਂਦੇ ਆਪਾਂ ਉਸ ਜਗ੍ਹਾ ਤੇ ਜਿੱਥੇ ਸੁੱਚੇ ਸੂਰਮੇ ਨੇ ਬਲਬੀਰੋ ਤੇ ਘੁੱਕਰ ਨੂੰ ਮਾਰਿਆ ਸੀ। ਤੇ ਕੁਝ ਗਾਇਕ ਕੁਝ ਕਹਿ ਰਿਹਾ, ਕੁਝ ਕੋਈ ਕੁਝ ਕਹਿ ਰਿਹਾ ਕਿ ਉਸ ਨੂੰ ਖਾੜੇ ਦੇ ਵਿੱਚ ਮਾਰਿਆ ਸੀ, ਪਰ ਆਓ ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਆ ਜਿੱਥੇ ਬਲਬੀਰੋ ਤੇ ਉਹਨੂੰ ਘੁੱਕਰ ਨੂੰ ਮਾਰਿਆ ਸੀ। ਚਲੋ ਜਾਂਦੇ ਆਪਾਂ ਉਸ ਜਗ੍ਹਾ ਤੇ। ਲਓ ਵੀ ਦੋਸਤੋ, ਆਪਾਂ ਸੁੱਚੇ ਦੇ ਘਰੇ ਪਹੁੰਚ ਚੁੱਕੇ ਹਾਂ ਹਨਾ। ਕਿਸੇ ਟਾਈਮ ਇਹ ਸੁੱਚੇ ਸੂਰਮੇ ਦਾ ਘਰ ਹੁੰਦਾ ਸੀਗਾ। ਆਓ ਵੜਦੇ ਅੰਦਰ, ਤੁਹਾਨੂੰ ਅੰਦਰੋਂ ਦਿਖਾਉਂਦੇ ਆ ਸਾਰਾ ਕੁਝ। ਇਹ ਦੋਸਤੋ ਪਹਿਲਾਂ ਇਹ ਗਲੀ ਹੁੰਦੀ ਸੀ ਇੱਥੇ, ਪਹਿਲਾਂ ਇਹਨੂੰ ਗਲੀ ਜਾਂਦੀ ਹੁੰਦੀ ਸੀ। ਜਿਸ ਟਾਈਮ ਦੀਆਂ ਇਹ ਗੱਲਾਂ ਨੇਗੀਆਂ, ਉਸ ਟਾਈਮ ਤੇ ਗਲੀ ਜਾਂਦੀ ਹੁੰਦੀ ਸੀਗੀ ਤੇ ਕਿਸੇ ਟਾਈਮ ਤੇ ਸੁੱਚੇ ਸੂਰਮੇ ਦਾ ਘਰ ਹੁੰਦਾ ਸੀਗਾ। ਤੇ ਜਦੋਂ ਸੁੱਚਾ ਸੂਰਮਾ ਫੌਜ ਦੇ ਵਿੱਚੋਂ ਆਇਆ ਸੀ, ਜਿਸ ਟਾਈਮ ਤੇ ਉਸਨੇ ਬਲਬੀਰੋ ਨੂੰ ਮਾਰਿਆਗਾ, ਤੇ ਇੱਥੇ ਮੰਜਾ ਡਿਹਾ ਹੋਇਆ ਸੀ ਇਹ ਜਗ੍ਹਾ ਦੇ ਵਿੱਚ। ਇੱਧਰ ਨੂੰ ਗਲੀ ਹੁੰਦੀ ਆ, ਹੈਗਾਗਾ ਬਾਹਰ, ਤੇ ਸੁੱਚੇ ਸੂਰਮੇ ਨੇ ਇੱਥੇ ਬਲਬੀਰੋ ਨੂੰ ਮਾਰਿਆ ਸੀਗਾ ਇੱਥੇ ਮੰਜੇ ਦੇ ਉੱਤੇ। ਤੇ ਆਓ ਜਾਂਦੇ ਆ ਬਾਹਰ ਜਿੱਥੇ ਘੁੱਕਰ ਨੂੰ ਮਾਰਿਆ ਸੀ। ਇੱਥੋਂ ਸੁੱਚੇ ਸੂਰਮੇ ਨੇ ਗੋਲੀ ਚਲਾਈ ਸੀ ਸਿੱਧੀ, ਤੇ ਘੁੱਕਰ ਹੈਗਾ ਸੀਗਾ ਬਾਹਰ, ਜਿੱਥੇ ਜਾ ਕੇ ਘੁੱਕਰ ਦੇ ਗੋਲੀ ਲੱਗੀ ਸੀ, ਜਿਸ ਜਗ੍ਹਾ ਤੇ ਉਹ ਮਰਿਆ ਸੀ। ਆਓ ਤੁਹਾਨੂੰ ਉਹ ਜਗ੍ਹਾ ਵੀ ਦਿਖਾਉਣੇ ਆਗੇ। ਕੋਈ ਚੈਨਲ ਵਾਲੇ ਭਰਾਵੋ ਕੁਛ ਦਿਖਾਈ ਜਾਂਦੇ ਆ, ਕੋਈ ਕੁਛ ਦਿਖਾਈ ਜਾਂਦੇ ਆ, ਕਹੀ ਜਾਂਦੇ ਆ ਕਿ ਘੁੱਕਰ ਖਾੜੇ ਦੇ ਵਿੱਚ ਮਾਰਿਆ ਸੀ, ਪਰ ਜਿਹੜੀ ਅਸਲੀ ਗੱਲ ਆ, ਖਾੜੇ ਦੇ ਵਿੱਚ ਉਹ ਨਹੀਂ ਮਾਰਿਆ ਸੀ। ਘੁੱਕਰ ਇਸ ਕੰਧ ਦੇ ਨਾਲ ਬੈਠਾ ਸੀਗਾ ਇੱਥੇ, ਤੇ ਉਧਰੋਂ ਸੁੱਚੇ ਸੂਰਮੇ ਨੇ ਗੋਲੀ ਚਲਾਈ ਸੀ ਤੇ ਇੱਧਰ ਆ ਕੇ ਘੁੱਕਰ ਦੇ ਗੋਲੀ ਲੱਗੀ ਸੀ। ਇਸੇ ਜਗ੍ਹਾ ਦੇ ਵਿੱਚ ਘੁੱਕਰ ਦੀ ਜਾਨ ਨਿਕਲੀ ਸੀਗੀ। ਲਓ ਵੀ ਭਰਾਵੋ, ਆਪਾਂ ਉਹ ਗਲੀਆਂ ਦੇ ਵਿੱਚ ਘੁੰਮ ਰਹੇ ਹਾਂ ਜਿੱਥੇ ਕਦੇ ਸੁੱਚਾ ਸੂਰਮਾ ਤੇ ਘੁੱਕਰ ਵਰਗੇ ਇਕੱਠੇ ਰਹਿੰਦੇ ਹੁੰਦੇ ਸੀ, ਇਕੱਠੇ ਖੇਡਦੇ ਹੁੰਦੇ ਸੀ, ਜਦ ਕਿ ਉਹ ਇੱਕ ਦੂਜੇ ਦੇ ਦੋਸਤ ਬਣੇ ਹੋਏ ਸੀ। ਭਰਾਵੋ, ਪਤਾ ਨਹੀਂ ਲੱਗਦਾ ਹਨਾ ਦੋਸਤੀ ਦੇ ਵਿੱਚ ਕਦੋਂ ਦਰਾੜ ਪੈ ਜਾਂਦੀ ਆ, ਜਿਸ ਕਰਕੇ ਉਹਨਾਂ ਦਾ ਵੈਰ ਪੈ ਗਿਆ ਸੀ। ਆਪਾਂ ਪਹੁੰਚਾਂਗੇ ਉਸ ਘਰ ਦੇ ਵਿੱਚ ਜਿਸ ਘਰ ਦੇ ਵਿੱਚ ਸੁੱਚੇ ਸੂਰਮੇ ਦੀ ਇੱਕ ਨਿਸ਼ਾਨੀ ਪਈ ਆ। ਸੁੱਚਾ ਸੂਰਮਾ ਇੱਕ ਗੜਬੀ ਦੇ ਕੇ ਗਿਆ ਸੀਗਾ ਇੱਥੇ, ਤੇ ਆਓ ਦੇਖਦੇ ਹਾਂ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਮੈਂ ਕਰਾਉਣਾ ਤੁਹਾਨੂੰ ਗੜਬੀ ਦੇ ਦਰਸ਼ਨ। ਲਓ ਵੀ ਦੋਸਤੋ, ਆਪਾਂ ਉਸ ਘਰ ਦੇ ਵਿੱਚ ਪਹੁੰਚ ਚੁੱਕੇ ਹਾਂ ਜਿੱਥੇ ਸੁੱਚੇ ਸੂਰਮੇ ਦੀ ਇੱਕ ਨਿਸ਼ਾਨੀ ਪਈ ਆ, ਜੋ ਕਿ ਗੜਬੀ ਦੇ ਕੇ ਗਿਆ ਸੀ। ਹਾਂਜੀ ਬਾਬਾ ਜੀ, ਤੇ ਜਿਹੜੀ ਇਹ ਗੜਬੀ ਆ ਜੀ, ਇਹ ਸੁੱਚੇ ਸੂਰਮੇ ਨੇ ਕਿਹਨੂੰ ਦਿੱਤੀ ਤੁਹਾਡੇ ਦਾਦੇ ਨੂੰ?
ਇਹ ਇਹ ਮ- ਮੇਰੇ ਬਾਪੂ ਨੂੰ ਦਿੱਤੀ ਸੀ, ਚੰਨਣ ਸਿੰਘ ਸੀ ਜੀ ਉਹਦਾ ਨਾਮ।
ਠੀਕ ਹੈ ਜੀ।
ਹਾਂ, ਤੇ ਪਹਿਲਾਂ ਤਾਂ ਜੀ ਉਹਨਾਂ ਨਾਲ ਪ੍ਰੇਮ ਬਣਿਆ ਹੋਇਆ ਸੀ ਉਹਦਾ। ਦੋ ਦੋ ਵਾਰੀ ਦਾ ਉਹਦਾ ਵਿਆਹ ਉਹਨਾਂ ਨੇ ਕਰਿਆ ਆਪਦੇ ਨਾਨਕਿਆਂ ਤੋਂ ਸਾਕ ਕਰਾ ਕੇ।
ਠੀਕ ਹੈ ਜੀ।
ਤੈਨੂੰ ਮੈਂ ਦੱਸਾਂ।
ਠੀਕ ਹੈ ਜੀ।
ਹਾਂ, ਸੰਦੋਹੇ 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 ਸੇ ਨਾਨਕੇ।
ਨਾਨਕੇ ਕਿਹੜੇ ਥਾਂ ਤੋਂ? ਸੁੱਚੇ ਦੇ?
ਹਾਂ।
ਹਾਂ, ਸੁੱਚੇ ਤੇ ਬਾਪੂ ਜੀ ਹੈ ਨਾ, ਸੁੱਚੇ ਸੂਰਮੇ ਨੇ ਤੁਹਾਡੇ ਬਾਪੂ ਜੀ ਨੂੰ ਰਿਸ਼ਤਾ ਕਰਾਇਆ ਸੀ ਜੀ?
ਹਾਂ।
ਅੱਛਾ ਜੀ।
ਉਹਨੂੰ ਕਰਾਇਆ ਸੀ ਜੀ ਰਿਸ਼ਤਾ ਪਹਿਲਾਂ, ਫਿਰ ਮੇਰੀ ਮਾਸੀ ਮਰ ਗਈ ਸੀ, ਫਿਰ ਦੁਬਾਰਾ ਫਿਰ ਉਹਦੀ ਭੈਣ ਦਾ ਕ- ਕ- ਉਹ ਕਰਾਇਆ।
ਠੀਕ ਹੈ ਜੀ।
ਹਾਂ, ਮੇਰੀ ਮਾਂ ਤੀ ਜਿਹੜੀ ਮੰਨ ਵੀ।
ਠੀਕ ਹੈ ਜੀ।
ਹਾਂ।
ਤੇ ਲਓ ਵੀ ਦੋਸਤੋ, ਇਹ ਆ ਉਹ ਗੜਬੀ ਜੋ ਸੁੱਚੇ ਸੂਰਮੇ ਨੇ ਇਹ ਬਾਪੂ ਜੀ ਦੇ ਬਾਪੂ ਨੂੰ ਹਨਾ ਦਿੱਤੀ ਸੀਗੀ ਨਿਸ਼ਾਨੀ ਵਜੋਂ ਕਿ ਇਹ ਗੜਬੀ ਸਾਂਭ ਕੇ ਰੱਖੀ, ਇਹ ਮੇਰੀ ਨਿਸ਼ਾਨੀ ਆ ਹਨਾ। ਤੇ ਸੁ- ਹਾਂ ਹਾਂ ਵੀ ਸਾਂਭ ਕੇ ਰੱਖਿਓ। ਤੇ ਸੁੱਚੇ ਦੇ ਨਾਲ ਇਹਨਾਂ ਦੇ ਬਾਪੂ ਜੀ ਹਨਾ ਸੀਰੀ ਰਲੇ ਹੋਏ ਸੀਗੇ।
ਹਾਂ ਜੀ, ਪ੍ਰੇਮ ਸੀ ਉਹਨਾਂ ਨਾਲ ਪੂਰਾ।
ਹਾਂ, ਪ੍ਰੇਮ ਸੀ, ਸੀਰੀ ਰਲੇ ਹੋਏ ਸੀ, ਉਹਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਸੀ। ਤੇ ਸੁੱਚੇ ਨੇ ਇਹਨਾਂ ਦੇ ਬਾਪੂ ਜੀ ਨੂੰ ਕਿਹਾ ਸੀ ਕਿ ਤੁਸੀਂ ਦੋ ਚਾਰ ਕਿੱਲੇ ਲੈ ਕੇ ਜ਼ਮੀਨ ਬਣਾ ਲਓ, ਪਰ ਇਹਨਾਂ ਦੇ ਬਾਪੂ ਜੀ ਨੇ ਸੁੱਚੇ ਨੂੰ ਕਿਹਾ ਕਿ ਸਾਨੂੰ ਜ਼ਮੀਨ ਦੀ ਕੋਈ ਲੋੜ ਨਹੀਂ, ਅਸੀਂ ਤਾਂ ਤੁਹਾਡੇ ਨਾਲ ਹੀ ਕੰਮਕਾਰ ਕਰਨਾਗਾ। ਫਿਰ ਸੁੱਚੇ ਨੇ ਆਪਣੀ ਨਿਸ਼ਾਨੀ ਵਜੋਂ ਇਹਨਾਂ ਦੇ ਬਾਪੂ ਜੀ ਨੂੰ ਆਹ ਗੜਬੀ ਦਿੱਤੀ ਸੀ, ਜੋ ਕਿ ਬਜ਼ੁਰਗ ਅੱਜ ਵੀ ਉਹਨੂੰ ਸਾਂਭੀ ਬੈਠੇ ਨੇ ਹਨਾ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਪੁਰਾਣੀ ਨਿਸ਼ਾਨੀ ਸਾਂਭੀ ਹੋਈ ਆ। ਹਾਂ ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਗੜਬੀ ਬਾਰੇ?
ਗੜਬੀ ਬਾਰੇ ਮੈਂ ਇਹੀ ਕਹਾਂ, ਮੇਰੇ ਵੀ ਮੁੰਡੇ ਨੂੰ ਵੀ ਪੋਤੇ ਨੂੰ ਵੀ ਕਹਿ ਰਹੇ ਸੀ ਵੀ ਇਹ ਨਿਸ਼ਾਨੀ ਮੇਰੇ ਕੋਲੇ ਰਹੇ, ਇੱਥੇ ਤੁਸੀਂ ਘਰੇ ਰੱਖੋ, ਇਹ ਕਿਤੇ ਜਾਵੇ ਨਾ, ਆਪਦੇ ਘਰ 'ਚ ਰਹੇ, ਮੈਂ ਇਹ ਚੀਜ਼ ਕਹਿ ਰਿਹਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ,
ਬਹੁਤ ਵਧੀਆ ਬਾਪੂ ਜੀ ਦੀ ਸੋਚ ਆ ਹਨਾ ਜੀ, ਤੇ ਜਿਨ੍ਹਾਂ ਨੇ ਪੁਰਾਣੀ ਚੀਜ਼ ਸੰਭਾਲੀ ਹੈਗੀ।
ਵੀ ਆਪਾਂ ਇਹ ਜਿਵੇਂ ਕਹਿੰਦੇ ਯਾਦ ਵਾਂਗੂ ਯਾਦ ਬਣੀ ਹੋਈ ਹੈ ਸਾਡੀ, ਠੀਕ ਹੈ ਨਾ ਇਹ ਗੱਲ?
ਠੀਕ ਹੈ, ਠੀਕ ਹੈ ਜੀ,
ਕੋਈ ਐ ਥੋੜੇ ਜਿਹਾ ਵੀ ਐਂ ਚੀਜ਼ ਚੱਲ ਇੱਥੋਂ ਭਿੱਖੂ ਮੁੱਲ ਲੈ ਜਾਂਦੀ।
ਬਿਲਕੁਲ ਜੀ, ਬਿਲਕੁਲ।
ਹਾਂ।
ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ?
ਇਹ ਜੀ ਇਹਨਾਂ ਦਾ ਜਿਹੜਾ ਚੰਨ ਬੁੜਾ ਸੀਗਾ, ਜਿਹੜੇ ਨੂੰ ਇਹ ਗੜਬੀ ਦਿੱਤੀ ਤੀ, ਇਹ ਉਦੋਂ ਸਾਡੇ ਨਾਲ ਮਤਲਬ ਇਹ ਹੁੰਦਾ ਸੀਗਾ ਕੰਮ ਕਰਦੇ ਤੇ ਮੈਂ ਉਦੋਂ ਨਿਆਣਾ ਜਿਹਾ ਹੁੰਦਾ, ਉਦੋਂ ਉਹ ਬਜ਼ੁਰਗ ਦੱਸਦੇ ਹੁੰਦੇ ਚੰਨਣ ਬੁੜਾ ਵੀ ਇਹ ਸਾਨੂੰ ਨਿਸ਼ਾਨੀ ਦੇ ਗਿਆ ਸੀਗਾ ਵੀ ਇਹ ਲੁੱਟ ਤੇ ਵੀ ਸਾਡਾ ਤਾਂ ਹੁਣ ਕੋਈ ਹੋਰ ਹੈ ਨਹੀਂ, ਵੀ ਤੁਸੀਂ ਆਹ ਸਾਂਭ ਕੇ ਰੱਖਿਓ।
ਠੀਕ ਹੈ ਜੀ,
ਤੇ ਉਹ ਇਮਾਨਦਾਰ ਵੀ ਤੇ ਮਤਲਬ ਉਹਨਾਂ ਨੂੰ ਇਹ ਪਤਾ ਵੀ ਤੀ ਵੀ ਹੁਣ ਆਪਣੇ ਕੁਛ ਹੈ ਨਹੀਂਗਾ ਮਗਰ, ਤੇ ਅਸੀਂ ਤਾਂ ਲਾਣੇ ਚੋਂ ਆ ਗਏ, ਜਿਵੇਂ ਹੁਣ ਸੁੱਚੇ ਕੇ ਮਤਲਬ ਜਵੰਦੇ ਤੇ ਅਸੀਂ ਵੀ ਜਵੰਦੇ ਆ ਗਏ।
ਠੀਕ ਹੈ ਜੀ, ਠੀਕ ਹੈ ਜੀ, ਹਾਂ ਜੀ, ਠੀਕ ਹੈ ਜੀ,
ਤੇ ਉਹ ਅਹ, ਮਤਲਬ ਸਾਡੇ ਨਾਲ ਜਦੋਂ ਇਹਦਾ ਪਿਓ ਮਤਲਬ ਕੰਮ ਕਰਦਾ ਸੀ, ਇਹ ਇਹ ਕੰਮ ਕਰਦਾ ਸੀ, ਉਦੋਂ ਇਹਨਾਂ ਦਾ ਪਿਓ ਤੇ ਬਜ਼ੁਰਗ ਸੀ, ਉੱਥੇ ਖੇਤ ਵਗ ਜਾਂਦਾ ਸੀ, ਕਹਿ ਦਿੰਦਾ ਸਾਨੂੰ ਕੋਈ ਗੱਲ ਜਾਣਾ, ਉਹ ਬਹੁਤ ਗੱਲਾਂ ਦੱਸਦਾ ਉਦੋਂ ਦੀਆਂ, ਕਿਉਂ ਉਹਨੇ ਆਪਦੇ ਅੱਖੀਂ ਦੇਖਿਆ ਸੀ ਸਾਰਾ,
ਹਾਂ ਜੀ, ਠੀਕ ਹੈ,
ਅੱਖੀਂ ਦੇਖਿਆ ਹੋਇਆ ਸੀ ਸਾਰਾ।
ਇਹ ਸਾਰਾ ਜਿਹੜਾ ਹਾਲ ਸੀ ਉਹਨੇ ਅੱਖੀਂ ਦੇਖਿਆ ਹੋਇਆ ਸੀ, ਕੋਈ ਝੂਠ ਨਹੀਂ ਬੋਲਿਆ ਸੀ ਉਹਨੇ।
ਠੀਕ ਹੈ ਜੀ, ਠੀਕ
ਜਿਹੜਾ ਉਹ ਕਹਿੰਦਾ ਨੇ ਵੀ ਖਾੜੇ 'ਚ ਐਂ ਕਰਤਾ ਉਹ ਕਰਤਾ, ਉਹ ਤਾਂ ਇੱਕ ਮਿੱਥ ਹੈ।
ਠੀਕ ਹੈ ਜੀ,
ਮਤਲਬ ਜਿਵੇਂ ਹੁਣ ਕੋਈ ਲਿਖਣ ਤੋਂ ਬਿਨਾਂ, ਕੋਈ ਮਿੱਥ ਤੋਂ ਬਿਨਾਂ ਕੋਈ ਚੀਜ਼ ਨਹੀਂ ਬਣਦੀ, ਤੇ ਉਹ ਲੋੜ ਤੇ ਮਿੱਥ ਬਣਾਈ ਹੋਈ ਹੈ। ਉਹ ਤਾਂ ਜਿੰਨੀ ਗੱਲ ਮੈਂ ਤੁਹਾਨੂੰ ਦੱਸੀ ਹੈ ਪਹਿਲਾਂ, ਉਹ ਤਾਂ ਸਿਰਫ ਉਨੀ ਗੱਲ ਹੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਤੇ ਬਾਕੀ ਸਿਰੇ ਹੁਣ ਭਾਈ ਜਿਹੜੀ ਉੱਥੇ ਸਮਾਧ ਬਣੀ ਹੋਈ ਹੈ, ਉੱਥੇ ਜਿਹੜਾ ਪ੍ਰਬੰਧ ਹੈਗਾ ਜਾਂ ਜਿਵੇਂ ਕੋਈ ਸੇਵਾ ਕਰਦਾ ਉਹ ਅਸੀਂ ਉੱਥੇ ਲਾਈ ਜਾਂਦੇ ਹਾਂ। ਤੇ ਉੱਥੇ ਮਤਲਬ ਸ- ਹੈਗਾ ਬਾਬਾ, ਉਹ ਉਹਦੀ ਦੇਖ ਰੇਖ 'ਚ ਇਹ ਸਾਰਾ ਕੰਮ ਹੋਈ ਜਾਂਦਾ। ਸਾਨੂੰ ਜਿਵੇਂ ਕਹਿ ਦਿੰਦਾ ਅਸੀਂ ਉਵੇਂ ਜ਼ਿਕਰ ਕਰ ਲੈਂਦੇ ਹਾਂ, ਜਿਹੜਾ ਕੋਈ ਪੈਸਾ ਟਕਾ ਉਹ ਸਹੀ ਥਾਂ ਤੇ ਲੱਗ ਰਿਹਾ।
ਠੀਕ ਹੈ ਜੀ। ਤੇ ਜਿਵੇਂ ਬੱਬੂ ਮਾਨ ਦੀ ਫਿਲਮ ਬਣ ਰਹੀ ਹੈ ਜੀ ਹਨਾ, ਸੁੱਚਾ ਸੂਰਮਾ, ਤੇ ਉਹਨਾਂ ਨੂੰ ਤੁਸੀਂ ਕਹਿੰਦੇ ਜੀ ਕੁਝ ਸਹਾਇਤਾ ਵਾਸਤੇ ਫੋਨ ਲਾਇਆ, ਤੇ ਉਹਨਾਂ ਨੇ ਕੋਈ ਸਹਾਇਤਾ ਬਾਰੇ ਕੋਈ ਗੱਲ ਕੀਤੀ ਜਾਂ ਨਾ ਕੀਤੀ ਜੀ?
ਨਾ ਜੀ, ਕੋਈ ਗੱਲ ਨਹੀਂ ਕਰੀ। ਉਹਨਾਂ ਨੂੰ ਅਸੀਂ ਬਹੁਤ ਵਾਰ ਫੋਨ ਲਾਇਆ। ਇੱਕ ਮੁੰਡਾ ਸਾਡੇ ਛਿੰਦਾ ਹੈਗਾ ਸਾਡੇ ਘਰਾਂ ਚੋਂ ਹੀ, ਉਹ ਮੇਰੇ ਪੋਤਿਆਂ ਦੇ ਥਾਂ ਲੱਗਦਾ।
ਹਾਂ ਜੀ, ਠੀਕ ਹੈ ਜੀ,
ਮੈਂ ਉਹਨੂੰ ਆਖਿਆ ਯਾਰ ਤੂੰ ਕਰ ਲੈ ਗੱਲ, ਉਹ ਕਹਿੰਦਾ ਵੀ ਬਾਬੇ ਤੂੰ ਗੱਲ ਕਰ। ਮੈਨੂੰ ਉਹਨੇ ਨੰਬਰ ਦਿੱਤਾ, ਨੰਬਰ ਦਿੱਤਾ ਇੱਕ ਸ਼- ਅਹ ਸ਼ਰਮਾ, ਕੋਈ ਸ਼ਰਮਾ ਸ਼ਰਮਾ ਹੈ ਉਹਦਾ ਮਤਲਬ ਹੈਗਾ ਅਹ ਬੱਬੂ ਦਾ ਕੋਈ ਪੀਏ ਆ ਸ਼ਾਇਦ, ਜਾਂ ਕੋਈ ਕਲਰਕ ਵਗੈਰਾ ਹੋ ਉਹਦਾ ਰੱਖਿਆ ਆਪਦਾ ਹਿਸਾਬ ਕਿਤਾਬ ਵਾਲਾ ਬੰਦਾ।
ਠੀਕ ਹੈ ਜੀ,
ਉਹ ਕਹਿ- ਉਹਨੂੰ ਮੈਂ ਫੋਨ ਲਾਇਆ ਦੋ ਵਾਰਾਂ ਤੇ ਉਹਨੇ ਦੋ ਵਾਰਾਂ ਚੱਕ ਲਿਆ ਉਦੋਂ।
ਠੀਕ ਹੈ।
ਤੇ ਮੁੜ ਕੇ ਕਹਿੰਦਾ ਸੀ ਵੀ ਤੁਹਾਡਾ ਕੋਈ ਨੀ, ਅਹ ਕਰ ਲਾਂਗੇ ਤੁਹਾਨੂੰ, ਅਹ ਅਸੀਂ ਆਖਿਆ ਸੀ ਵੀ ਮਿਲਣ ਆਏ ਜੀ ਤੁਹਾਨੂੰ, ਸਾਨੂੰ ਟਾਈਮ ਦੇ ਦਿਓ। ਤੇ ਫਿਰ ਉਹ ਕਹਿੰਦਾ ਵੀ ਦੇਖਾਂਗੇ, ਤੁਹਾਨੂੰ ਟਾਈਮ ਦੇਵਾਂਗੇ। ਉਹਨਾਂ ਨੇ ਕੋਈ ਟਾਈਮ ਨਹੀਂ ਦਿੱਤਾ ਸਾਨੂੰ ਮਿਲਣ ਦਾ, ਹੁਣ ਤੱਕ ਵੀ ਨਹੀਂ ਟਾਈਮ ਦਿੱਤਾ। ਅਸੀਂ ਉਡੀਕ ਕਰਦੇ ਤੇ ਵੀ ਚਲੋ ਆਹ ਮੇਲਾ ਹੈਗਾ ਤੇ ਵੀ ਨਾਲੇ ਤਾਂ ਉਹ ਅਹ, ਆ, ਸਾਡੇ ਕੋਈ ਇੱਥੇ ਆ ਕੇ ਜਾਂਦੇ ਵੀ ਨਾਲੇ ਚਲੋ ਅਸੀਂ ਆਇਆਂ ਦਾ ਉਹਨਾਂ ਦਾ ਵੀ ਮਾਨ ਤਾਨ ਕਰਦੇ ਤੇ ਉਹਨਾਂ ਨੂੰ ਅਸੀਂ ਮਿਲਦੇ ਵੀ।
ਭਾਈ ਵੀ ਮੇਲੇ ਤੇ ਪਹੁੰਚੋ, ਕੋਈ ਆਪਦਾ ਸਹਾਇਤਾ ਕਰਨ ਵੀ ਆ ਜਾਓ।
ਅਸੀਂ ਤਾਂ ਸਿਰਫ ਇਸੇ ਗੱਲ ਪਿੱਛੇ ਹੀ ਮਿਲਣਾ ਸੀ ਤੇ ਵੀ ਚਲੋ ਉਹਨਾਂ ਨੂੰ ਰਾਬਤਾ ਹੋ ਜਾਂਦਾ ਉਹਨਾਂ ਨਾਲ, ਤੇ ਉਹਨਾਂ ਨੇ ਕੋਈ ਟਾਈਮ ਨਹੀਂ ਦਿੱਤਾ ਸਾਨੂੰ ਮਿਲਣ ਦਾ।
ਠੀਕ ਹੈ ਜੀ।
ਹਾਂਜੀ।
ਤੇ ਜੋ ਸੁੱਚੇ ਸੂਰਮੇ ਦੀਆਂ ਸਮਾਧਾਂ ਬਣੀਆਂ ਹੋਈਆਂ ਨੇਗੀਆਂ ਜੀ, ਤੇ ਮੂਹਰੇ ਉਹਨਾਂ ਦੀ ਰੇਖ ਦੇਖ ਤੁਸੀਂ ਹੀ ਕਰ ਰਹੇ ਹੋ ਜੀ?
ਉਹ ਜੀ ਅਸੀਂ ਅਮ, ਅਹ, ਤਿੰਨ ਬੰਦੇ ਆ, ਅਹ, ਇੱਕ ਤਾਂ ਨੌ ਸੇਵਕ ਆ ਮੁੰਡੇ ਦਾ।
ਠੀਕ ਹੈ ਜੀ।
ਤੇ ਉਹ ਸਾਡੇ ਲਾਣੇ ਦਾ ਹੀ ਹੈ, ਸਾਡਾ ਅਮ, ਭਤੀਜਿਆਂ ਦੇ ਥਾਂ ਲੱਗਦਾ ਹੈ। ਇੱਕ ਕ੍ਰਿਸ਼ਨ ਹੈ, ਉਹ ਮੈਥੋਂ ਉਮਰ 'ਚ ਵੱਡਾ ਹੈਗਾ, ਉਹ ਮੇਰੇ ਭਤੀਜਿਆਂ ਦੇ ਥਾਂ ਲੱਗਦਾ ਹੈ।
ਠੀਕ ਹੈ ਜੀ।
ਇੱਕ ਮੈਂ, ਮੇਰਾ ਨਾਂ ਗੁਰਤੇਜ ਸਿੰਘ ਹੈ। ਅਸੀਂ ਮਤਲਬ ਅਹ, ਸਾਰੇ ਘਰ ਕਰਦੇ ਆਂ ਤਾਂ ਦੇਖ ਰੇਖ ਤਾਂ ਮਤਲਬ ਵੀ ਉਹ ਪਿੰਡ ਵੀ ਕਰਦਾ ਹੈ, ਉਹਦੀ ਪਿੰਡ ਵੱਧ ਤੋਂ ਵੱਧ ਸੇਵਾ ਕਰਦਾ।
ਪਿੰਡ ਬਹੁਤ ਸੇਵਾ ਕਰਦਾ ਜੀ।
ਪਿੰਡ ਦੇ ਸਹਿਯੋਗ ਨਾਲ ਅਸੀਂ ਜਿਹੜਾ ਕੁਝ ਪਿੰਡ ਦਿੰਦਾ ਹੈਗਾ ਅਸੀਂ ਉੱਤੇ ਲਾ ਦਿੰਦੇ ਹਾਂ।
ਠੀਕ ਹੈ ਜੀ।
ਹਾਂ, ਅਸੀਂ ਉਹ ਚੋਂ ਕੋਈ ਐ ਨਹੀਂ ਹੈਗਾ ਵੀ ਉਰਾ ਪਰਾ ਪੈਸਾ ਲਾਉਂਦੇ ਹਾਂ, ਅਸੀਂ ਸਾਰਾ ਪੈਸਾ ਉੱਥੇ ਲਾਉਂਦੇ ਹੈਗੇ।
ਠੀਕ ਹੈ ਜੀ।
ਤੇ ਕੁਛ ਸਾਡੇ ਘਰ ਜਿਵੇਂ ਆਂਦਪੁਰ ਨੇ ਤੇ ਜਵੰਦਿਆਂ ਦੇ, ਉਹ ਵੀ ਇੱਥੇ ਕਰਕੇ ਜਾਂਦੇ ਨੇ ਸੇਵਾ।
ਠੀਕ ਹੈ ਜੀ।
ਤੇ ਕੁਛ ਵੀਰ ਨੇ, ਵੀਰ ਤੋਂ ਵੀ ਆਉਂਦੇ ਨੇ, ਉਹ ਵੀ ਸੇਵਾ ਕਰਕੇ ਜਾਂਦੇ ਨੇ।
ਠੀਕ ਹੈ।
ਤੇ ਹੋਰ ਵੀ ਜਿੱਥੋਂ ਜਿੱਥੋਂ ਆਉਂਦੇ ਨੇਗੇ ਤੇ ਉਹ ਇੱਥੇ ਸੇਵਾ ਕਰਕੇ ਜਾਂਦੇ ਨੇ, ਐਵੇਂ ਕਹਿ ਦਈਏ। ਤੇ ਉਹਨਾਂ ਦੇ ਸਹਿਯੋਗ ਨਾਲ ਸਾਰਾ ਇੱਥੇ ਜਿਹੜਾ ਕੁਝ ਬਣਦਾ ਹੈ, ਉਹ ਇਹਨਾਂ ਦੇ ਸਹਿਯੋਗ ਨਾਲ ਬਣਦਾ। ਹੁਣ ਆ ਤੇਰਾਂ ਤਰੀਕ ਨੂੰ ਭੋਗ ਪੈਣੇ ਨੇ, ਗਿਆਰਾਂ ਨੂੰ ਅਖੰਡ ਪਾਠ ਹੋਣਾ ਹੈ ਤੇ ਪ੍ਰਕਾਸ਼, ਤੇ ਤੇਰਾਂ ਦੇ ਭੋਗ ਨੇ ਜੀ। ਤਿੰਨ ਦਿਨ ਸਾਰਾ ਇਕੱਠ ਹੋਣਾ ਹੈਗਾ।
ਜਿਵੇਂ ਬੱਬੂ ਮਾਨ ਦੀ ਫਿਲਮ ਸੁੱਚਾ ਸੂਰਮਾ ਬਣ ਰਹੀ ਹੈ ਜੀ, ਉਹਨੂੰ ਇੱਥੇ ਕੁਛ ਨਾ ਕੁਛ ਚੜਾਵਾ ਕਰਨਾ ਚਾਹੀਦਾ ਚਲੋ ਸੁੱਚੇ ਦੇ ਨਾਂ ਤੇ ਹਨਾ, ਕਿ ਅੱਗੇ ਥੋੜੇ ਥੋੜੇ ਸਹਿਯੋਗ ਦੇ ਨਾਲ ਜੀ ਹਨਾ ਅੱਗੇ ਤੁਸੀਂ ਕੰਮ ਵਧਾ ਸਕੋ ਹਨਾ, ਹੋਰ ਕਮਰੇ ਕੁਮਰੇ ਪੈ ਜਾਣਗੇ। ਤੁਸੀਂ ਬੱਬੂ ਮਾਨ ਤੋਂ ਕੀ ਉਮੀਦ ਰੱਖਦੇ ਹੋ ਜੀ, ਉਹ ਕੁਛ ਦੇਣਗੇ ਮੰਨ ਲਾ ਸੁੱਚੇ ਸੂਰਮੇ ਦੀ ਇੱਥੇ ਜਗ੍ਹਾ ਬਾਰੇ ਅੱਗੇ ਨਵਾਂ ਬਣਾਉਣ ਵਾਸਤੇ ਜਾਂ ਨਹੀਂ ਦੇਣਗੇ ਜੀ? ਕੀ ਉਮੀਦ ਰੱਖਦੇ ਹੋ ਤੁਸੀਂ ਬੱਬੂ ਮਾਨ ਤੋਂ?
ਉਹ ਤਾਂ ਦੇਖੋ ਜੀ ਉਹਨਾਂ ਦੀ ਸੋਚ ਤੇ ਡਿਪੈਂਡ ਕਰਦਾ ਹੈ। ਜੇ ਅਸੀਂ ਆਖੀਏ ਵੀ ਸਾਨੂੰ ਆਹ ਦੇ ਦਿਓ, ਆਹ ਦੇ ਦਿਓ, ਸਾਡੇ ਮੰਗਣ ਨਾਲ ਕੀ ਹੈਗਾ, ਨਾ ਸਾਡੇ ਮੰਗੇ ਤੋਂ ਕੋਈ ਦੇਵੇ। ਇਹ ਤਾਂ ਅਗਲੇ ਦੀ ਸਰਧਾ ਹੁੰਦੀ ਹੈ। ਜੇ ਉਹਨੂੰ ਸਰਧਾ ਹੋਈ ਤਾਂ ਉਹ ਆਪ ਹੀ ਦੇਖ ਜੂ, ਇੱਥੇ ਜੇ ਕੋਈ ਘਾਟ ਹੋਈ ਆਪ ਹੀ ਕਹਿ ਜੂਗਾ ਵੀ ਆਹ ਦੇਖੋ ਜੀ ਤੁਹਾਡਾ ਕਰਨ ਵਾਲਾ ਮੈਂ ਕਰ ਦੇਣਾ, ਜੇ ਉਹਦੇ ਚ ਪਹੁੰਚ ਹੋਈ। ਜੇ ਪਹੁੰਚ ਨਾ ਹੋਈ, ਪਹੁੰਚ ਤੋਂ ਬਿਨਾਂ ਤਾਂ ਅਸੀਂ ਵੀ ਨੀ ਉਹਨੂੰ ਕਹਿੰਦੇ ਕੁਛ।
ਨਾ। ਤੇ ਜਿਵੇਂ ਤੁਸੀਂ ਬੱਬੂ ਮਾਨ ਦੇ ਪੀਏ ਨੂੰ ਫੋਨ ਲਾ ਰਹੇ ਹੋ ਜੀ, ਤੁਸੀਂ ਕਹਿੰਦੇ ਹੋ ਵੀ ਉਹਦਾ ਪੀਏ ਫੋਨ ਨਹੀਂ ਚੱਕ ਰਿਹਾ, ਵੀ ਇਹ ਗੱਲ ਸੱਚ ਆ, ਚੱਕਦਾ ਨਹੀਂ ਹੈਗਾ ਜੀ?
ਨਾ ਜੀ, ਚੱਕਿਆ ਨਹੀਂ। ਕੱਲ ਮੈਂ ਦੋ ਵਾਰਾਂ ਲਾਇਆ ਫੋਨ। ਕੱਲ ਤਰੀਕ ਅੱਜ ਕਿੰਨੀ ਹੈ ਜੀ?
ਨੌ।
ਨੌ ਤਰੀਕ ਹੈ। ਕੱਲ ਮੈਂ ਅੱਠ ਤਰੀਕ ਨੂੰ ਦੋ ਵਾਰਾਂ ਫੋਨ ਲਾਇਆ ਸੀ।
ਵੀ ਬੱਬੂ ਮਾਨ ਦੇ ਪੀਏ ਨੇ ਤੁਹਾਡਾ ਫੋਨ ਨਹੀਂ ਚੱਕਿਆ?
ਨਹੀਂ, ਉਹਨੇ ਚੱਕਿਆ, ਸ਼ਰਮਾ ਹੈ ਉਹਦਾ ਨਾਂ ਜੀ ਕੋਈ।
ਅੱਛਾ, ਸ਼ਰਮਾ ਸ਼ਰਮਾ ਜੀ।
ਹਾਂ, ਨੌ ਸ਼ਰਮਾ ਹੈ ਕੋਈ, ਜਾਂ ਪੰਡਤ ਹੋਊਗਾ ਸ਼ਰਮਾ ਸ਼ਰਮਾ ਮੇਰੇ ਲਵੇ ਨੌ ਜਿਵੇਂ ਆਇਆ ਸੀ ਮੈਂ ਉਵੇਂ ਜੋਕਰ ਮੇਰੇ ਮੋਬਾਈਲ 'ਚ ਹੁਣ ਵੀ ਫੀਡ ਹੈ ਉਹ ਨੰਬਰ।
ਠੀਕ ਹੈ।
ਹਾਂ ਜੀ,
ਚਲੋ ਤੁਸੀਂ ਹਨਾ ਇੰਨੀ ਜਾਣਕਾਰੀ ਦਿੱਤੀ ਜੀ ਤੇ ਬਹੁਤ ਬਹੁਤ ਧੰਨਵਾਦ ਬਾਪੂ ਜੀ ਦਾ ਹਨਾ ਜੀ, ਜਿਹੜੇ ਗੜਬੀ ਸਾਹਮਣੇ ਬੈਠੇ ਆ ਹਨਾ ਜੀ। ਹਾਂ ਜੀ, ਚਲੋ ਧੰਨਵਾਦ ਜੀ ਤੁਹਾਡਾ,
ਸ਼ੁਕਰੀਆ ਜੀ, ਧੰਨਵਾਦ।
ਧੰਨਵਾਦ ਬਾਪੂ ਜੀ ਹਨਾ, ਜਿਨ੍ਹਾਂ ਨਾ ਬਸ ਜੀ ਚਾਹ ਤਾਂ ਬਸ ਜੀ, ਜਿਨ੍ਹਾਂ ਨੇ ਇਹਨਾਂ ਨੇ ਹਨਾ ਇੰਨੀ ਪੁਰਾਣੀ ਨਿਸ਼ਾਨੀ ਸੁੱਚੇ ਸੂਰਮੇ ਦੀ ਸਾਂਭ ਕੇ ਰੱਖੀ ਹੈ ਗੜਬੀ ਹਨਾ, ਘੱਟੋ ਘੱਟ ਡੇਢ ਸੌ ਸਾਲ ਪਹਿਲਾਂ ਦੀ ਇਹ ਨਿਸ਼ਾਨੀ ਆ ਹਨਾ।
ਹੋਰ ਚਾਹ ਚਾਹ ਬਣਾਈਏ ਜੀ ਥੋੜੀ ਜਿਹੀ।
ਤੇ ਆਹ ਦੇਖੋ ਉੱਥੇ ਬਾਈ ਜੀ ਟੱਕਾ ਨਾ ਹਨਾ ਸੁੱਚੇ ਸੂਰਮੇ ਦਾ ਨਾਮ ਵੀ ਲਿਖਿਆ ਹੋਇਆਗਾ। ਆਹ ਦੇਖੋ ਟੱਕ ਪਾਏ ਹੋਏ ਨੇ ਗੜਬੀ ਤੇ। ਤੇ ਬਾਬਾ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਆ ਹਨਾ, ਜਿਹਨੇ ਇੰਨੀ ਪੁਰਾਣੀ ਨਿਸ਼ਾਨੀ ਸਾਂਭ ਕੇ ਰੱਖੀ ਆ। ਤੇ ਚਲੋ ਮਿੱਤਰੋ ਹਨਾ ਵੱਧਦੇ ਆ ਸੁੱਚੇ ਸੂਰਮੇ ਦੀ ਸਮਾਧ ਵੱਲ, ਆਓ ਉੱਥੇ ਦਿਖਾਉਂਦੇ ਆ ਤੁਹਾਨੂੰ ਸੁੱਚੇ ਸੂਰਮੇ ਦੀ ਸਮਾਧ। ਇਹ ਜਿਹੜਾ ਗੇਟ ਹੈ ਸੁੱਚੇ ਦੀ ਯਾਦ ਵਿੱਚ ਬਣਿਆ ਹੋਇਆ ਹੈਗਾ, ਮਾੜਾ ਜਿਹਾ ਉੱਪਰ ਨੂੰ ਕੈਮਰਾ ਮਾਰ ਦੇ, ਤੇ ਉਹਦੀ ਯਾਦ ਦੇ ਵਿੱਚ ਬਣਿਆ ਹੋਇਆ ਹੈਗਾ। ਆਓ ਆਪਾਂ ਅੰਦਰ ਜਾਂਦੇ ਹਾਂ, ਨਾ ਤਾਂ ਸਮਾਧਾਂ ਦਿਖਾਉਂਦੇ ਆਂਗੇ ਤੇ ਉੱਥੇ ਜੋ ਬਜ਼ੁਰਗ ਬੈਠੇ ਨੇ ਕਰਦੇ ਆ ਉਹਨਾਂ ਨਾਲ ਗੱਲਬਾਤ ਆ। ਤੋਂ ਆਪਾਂ ਸੁੱਚੇ ਸੂਰਮੇ ਦੀ ਸਮਾਧ ਤੇ ਪਹੁੰਚ ਚੁੱਕੇ ਹਾਂ। ਇਹ ਆ ਜੀ ਦੋਸਤੋ ਸੁੱਚੇ ਸੂਰਮੇ ਦੀ ਪੁਰਾਣੀ ਸਮਾਧ ਆ ਤੇ ਨਵੀਂ ਸਮਾਧ ਉੱਧਰ ਬਣੀ ਆ, ਤੁਹਾਨੂੰ ਨਵੀਂ ਸਮਾਧ ਵੀ ਦਿਖਾਵਾਂਗੇ। ਆਓ ਪਹਿਲਾਂ ਅੰਦਰੋਂ ਪੁਰਾਣੀ ਸਮਾਧ ਦਿਖਾਉਂਦੇ ਆਂਗੇ ਤੁਹਾਨੂੰ ਸੁੱਚੇ ਸੂਰਮੇ ਦੀ। ਇਹ ਆ ਦੋਸਤੋ ਸੁੱਚੇ ਸੂਰਮੇ ਦੀ ਪੁਰਾਣੀ ਸਮਾਧ ਆ। ਦੇਖੋ ਸੂਰਮੇ ਦੇ ਮੋਢੇ 'ਚ ਰਫਲ ਪਾਈ ਆ ਤੇ ਹੱਥ ਵਿੱਚ ਗੰਡਾਸਾ ਫੜਿਆ ਗਾ ਹਨਾ। ਤੇ ਉਧਰ ਆ ਨਵੀਂ ਸਮਾਧ ਆ, ਆਓ ਆਪਾਂ ਨਵੀਂ ਸਮਾਧ ਦੇ ਵੀ ਦਰਸ਼ਨ ਕਰਦੇ ਆਂਗੇ। ਇਹ ਆ ਗਈ ਬਾਈ ਜੀ ਸੁੱਚੇ ਸੂਰਮੇ ਦੀ ਨਵੀਂ ਸਮਾਧ ਆ ਤੇ ਆਓ ਅੰਦਰੋਂ ਵੀ ਦਰਸ਼ਨ ਕਰਾਉਂਦੇ ਆਂਗੇ ਹਨਾ, ਤੇ ਨਾਲ ਤੁਹਾਨੂੰ ਦੇਖਦੇ ਆਂਗੇ ਕਿਹਾ ਜਿਹਾ ਬਣਾਇਆ ਗਿਆ ਇੱਥੇ। ਆਓ ਕਰਾਉਂਦੇ ਆ ਦਰਸ਼ਨ ਤੁਹਾਨੂੰ। ਤੇ ਲਓ ਬਾਈ ਜੀ ਆਪਾਂ ਪਹੁੰਚ ਗਏ ਹਨਾ ਸੁੱਚੇ ਸੂਰਮੇ ਦੀ ਨਵੀਂ ਸਮਾਧ ਤੇ। ਲੱਗਦਾ ਕੰਮ ਚੱਲੀ ਜਾਂਦਾ ਰੰਗ ਰੋਗਨ ਦਾ। ਆਹ ਦੇਖੋ ਘੋੜੀਆਂ ਖੜੀਆਂ, ਹਾਂ ਰੰਗ ਦਾ ਕੰਮ ਚੱਲ ਰਿਹਾ ਹੈਗਾ ਇੱਧਰ ਹਨਾ। ਆਓ ਦੇਖਦੇ ਹਾਂ ਇੱਧਰ ਵੀ ਕੀ ਸਿਸਟਮ ਆ। ਆਹ ਦੇਖੋ ਰੰਗ ਵਾਲੀਆਂ ਬਾਲਟੀਆਂ ਪਈਆਂ ਨੇ। ਇੱਥੋਂ ਦੇ ਜਿਨ੍ਹਾਂ ਕੋਲੇ ਜ਼ਿੰਮੇਵਾਰੀ ਹੈ ਸਮਾਧ ਦੀ, ਬਹੁਤ ਵਧੀਆ ਬੰਦੇ ਨੇ ਹਨਾ, ਇਹਨੂੰ ਸੋਹਣਾ ਬਣਾਉਣ 'ਚ ਲੱਗੇ ਹੋਏ ਨੇਗੇ ਤੇ ਕੰਮ ਚਲਾਈ ਬੈਠੇ ਨੇਗੇ ਜਿਹੜੇ, ਚਲੋ ਵਿਚਾਰੇ ਵਧੀਆ ਗੱਲ ਹੀ ਆ ਹਨਾ ਵੀ ਇਹਨੂੰ ਵਧੀਆ ਬਣਾਈਏ, ਉਹਨਾਂ ਨੇ ਪੂਰਾ ਜ਼ੋਰ ਲਾਇਆ ਹੋਇਆ ਹੈਗਾ। ਦੇਖੋ ਪਹਿਲਾਂ ਤਾਂ ਇੱਥੇ ਆ ਹੈ ਹੀ ਨਹੀਂ ਸੀਗੇ, ਸਾਰੇ ਹੁਣ ਬਣਾਏ ਨੇ ਇਹਨਾਂ ਨੇ, ਲਾਏ ਨੇਗੇ ਹਨਾ। ਤੇ ਦੇਖਦੇ ਆ ਬਾਈ ਜੀ ਅੰਦਰ ਦੀ ਝਾਤੀ ਮਰਵਾਉਂਦੇ ਆਗੇ ਤੁਹਾਨੂੰ ਹਨਾ। ਤੇ ਆਓ ਦੇਖਦੇ ਆ। ਵਾਹ ਕੀ ਬਾਤ ਹੈ ਹਨਾ। ਦੇਖੋ ਭਰਾਵੋ ਸੂਰਮਿਆਂ ਦੀਆਂ ਸਮਾਧਾਂ ਬਣਦੀਆਂ ਨੇ ਹਨਾ। ਬਹੁਤ ਜ਼ਿਆਦਾ ਵਧੀਆ ਫੋਟੋ ਬਣਾਈ ਆ ਸੁੱਚੇ ਸੂਰਮੇ ਦੀ ਹਨਾ। ਪੁਰਾਣੀ ਆਰਮੀ ਵਾਲੀ ਵਰਦੀ ਪਾਈ ਹੈਗੀ ਤੇ ਮਗਰ ਰਾਈਫਲ ਟੰਗੀ ਹੋਈ ਹੈ ਤੇ ਹੱਥ ਦੇ ਵਿੱਚ ਗੰਡਾਸਾ ਹੈਗਾ। ਸੂਰਮਿਆਂ ਦਾ ਐਮਐਲਏ ਭਰਦੇ ਨੇ। ਆਹ ਤਾਂ ਬਹੁਤ ਵਧੀਆ ਫੋਟੋ ਬਣੀ ਹੈਗੀ ਸੁੱਚੇ ਸੂਰਮੇ ਦੀ ਜਿਹੜੀ ਲਾਈ ਹੋਈ ਹੈ, ਬਹੁਤ ਵਧੀਆ, ਦੇਖ ਕੇ ਬਹੁਤ ਜ਼ਿਆਦਾ ਰੂਹ ਨੂੰ ਸਕੂਨ ਮਿਲਿਆ ਹਨਾ।
ਕਿਉਂ ਸੂਰਮਿਆਂ ਦੀਆਂ ਯਾਦਾਂ ਹੀ ਰਹਿ ਜਾਂਦੀਆਂ ਨੇ ਇਸ ਜੱਗ ਤੇ, ਬਾਕੀ ਕੁਝ ਨਹੀਂ ਰਹਿੰਦਾ। ਹੁਣ ਤਾਂ ਭਰਾਵੋ ਇਹ ਜੱਗ ਤੇ ਕੁਝ ਨਹੀਂ ਹੈਗਾ ਹਨਾ। ਜੇ ਇੱਕ ਲੇਡੀ ਜਾਂਦੀ ਆ, ਉਹਦੀ ਇੱਜ਼ਤ ਨੂੰ ਟਿਕਾਉਣ ਵਾਸਤੇ ਘੱਟੋ ਘੱਟ ਦਸ ਜਾਣੇ ਤੁਰ ਪੈਂਦੇ ਆ। ਇਹ ਸੂਰਮਿਆਂ ਨੇ ਇੱਜ਼ਤਾਂ ਨੂੰ ਬਚਾਇਆ ਹੈਗਾ ਹਨਾ, ਤੇ ਇੱਜ਼ਤਾਂ ਨੂੰ ਬਚਾ ਕੇ ਆਪ ਚਾਹੇ ਬਲੀ ਦੇ ਬੱਕਰੇ ਬਣ ਗਏ ਤੇ ਦੁਨੀਆ ਨੂੰ ਸਿੱਧੇ ਰਸਤੇ ਪਾਇਆ। ਇਹਨਾਂ ਨੇ ਸਿਖਾਇਆ ਗਾ ਕਿ ਇੱਜ਼ਤ ਕੀ ਹੁੰਦੀ ਆ। ਤੇ ਬਾਹਰ ਆਪਣੇ ਬਾਬੇ ਬੈਠੇ, ਉਹਨਾਂ ਨਾਲ ਵੀ ਕਰਦੇ ਆ ਗੱਲਬਾਤ ਤੇ ਇਹਨਾਂ ਦੀ ਜੀਵਨੀ ਬਾਰੇ ਕੀ ਦੱਸਦੇ ਇਹਨਾਂ ਦੇ ਪਿੰਡ ਦੇ ਬੰਦੇ ਨੇ, ਆਓ ਕਰਦੇ ਆ ਉਹਨਾਂ ਨਾਲ ਕੋਈ ਗੱਲਬਾਤ। ਇਹ ਮਿੱਤਰੋ ਜਿਹੜੇ ਬਜ਼ੁਰਗ ਬੈਠੇ ਆ, ਪਿੰਡ ਸਮਾਂ ਦੇ ਬਜ਼ੁਰਗ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਨੀ ਚਾਹੀ ਕਿ ਸਾਨੂੰ ਚਲੋ ਕੋਈ ਪੁਰਾਣੀਆਂ ਯਾਦਾਂ ਹਨਾ ਸਾਂਝੀਆਂ ਕਰੋ, ਸਾਨੂੰ ਦੱਸੋ। ਕਿਉਂ ਇਹਨਾਂ ਨੂੰ ਵੀ ਗਾਹਾਂ ਬਜ਼ੁਰਗ ਰਸਤੇ ਆਏ ਆ, ਇਹਨਾਂ ਨੂੰ ਤਾਂ ਸਾਰਾ ਪਤਾ ਹੀ ਆ, ਪਰ ਇਹ ਦੱਸਣ ਤੋਂ ਇਤਰਾਜ਼ਬਾਜ਼ੀ ਮੰਨਦੇ ਨੇ, ਕਿਉਂਕਿ ਇਹਨਾਂ ਗੱਲਾਂ ਦੇ ਨਾਲ ਇੱਥੇ ਪਹਿਲਾਂ ਵੀ ਥਾਣੇ ਦਰਬਾਰੀ ਗੱਲਾਂ ਹੋ ਚੁੱਕੀਆਂ ਨੇ। ਇੱਥੇ ਘੁੱਕਰ ਤੇ ਸੁੱਚੇ ਸੂਰਮੇ ਦੇ ਪਰਿਵਾਰ ਦੇ ਦੋਨੇ ਤਰ੍ਹਾਂ ਰਹਿੰਦੀਆਂ ਨੇ ਸਮਾਂ ਪਿੰਡ ਦੇ ਵਿੱਚ। ਪਹਿਲਾਂ ਪਿੰਡ ਦੇ ਵਿੱਚੋਂ ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਸੀ। ਉਹ ਜਗ੍ਹਾ ਵੀ ਪਈ ਹੈਗੀ ਜਿੱਥੇ ਸੁੱਚੇ ਸੂਰਮੇ ਨੇ ਆਪਣਾ ਘੁੱਕਰ ਨੂੰ ਮਾਰਿਆ ਸੀਗਾ, ਉੱਥੇ ਵੀ ਲੋਕਾਂ ਨੇ ਇਤਰਾਜ਼ ਕਰਿਆ, ਇਸ ਕਰਕੇ ਅਸੀਂ ਕੁਝ ਨਹੀਂ ਕਿਸੇ ਨੂੰ ਪੁੱਛਿਆ। ਪਰ ਤੁਹਾਨੂੰ ਸਟੋਰੀ ਭਰਾਵੋ ਮੈਂ ਦੱਸ ਦਾਂਗਾ। ਜਿਹੜਾ ਸੁੱਚਾ ਸੂਰਮਾ ਤੇ ਘੁੱਕਰ ਸੀਗੇ ਤੇ ਇੱਕ ਭਾਗ ਸੀਗਾ, ਤੇ ਇਹ ਹੈਗੇ ਸੀ ਤਿੰਨੇ ਪੱਗ ਵੱਟ ਯਾਰ, ਤੇ ਸੁੱਚੇ ਦੀ ਸਿਰਫ ਘੁੱਗਰ ਨਾਲ ਘੁੱਕਰ ਨਾਲ ਪੱਗ ਵਟਾਈ ਹੋਈ ਸੀ। ਜਦੋਂ ਸੁੱਚੇ ਦੇ ਭਾਈ ਨਰਾਇਣੇ ਦਾ ਵਿਆਹ ਹੋ ਗਿਆ ਸੀਗਾ ਤੇ ਉਸਦੇ ਘਰ ਵਾਲੀ ਸੀ ਬਲਬੀਰੋ, ਤੇ ਘੁੱਕਰ ਸੁੱਚੇ ਦੇ ਘਰ ਆਉਂਦਾ ਜਾਂਦਾ ਸੀ ਤੇ ਉਸਨੇ ਬਲਬੀਰੋ ਤੇ ਮੈਲੀ ਅੱਖ ਰੱਖ ਲਈ, ਤੇ ਨਰਾਇਣੇ ਤੋਂ ਡਰਦਾ ਨਹੀਂ ਸੀਗਾ ਹੈਗਾ, ਸੁੱਚੇ ਤੋਂ ਡਰਦਾ ਸੀਗਾ। ਤੇ ਘੁੱਕਰ ਦੇ ਮਨ ਦੇ ਵਿੱਚ ਇਹ ਆਇਆ ਕਿ ਜੇ ਸੁੱਚਾ ਇੱਥੇ ਰਿਹਾ ਤਾਂ ਮੈਨੂੰ ਮੇਰੇ ਘਰ ਤੱਕ ਆਉਣ ਨੀ ਗਾ ਦੇਣਾ ਹੈਗਾ, ਵੀ ਸੁੱਚੇ ਦੇ ਘਰ ਤੱਕ ਘੁੱਕਰ ਨੂੰ ਆਉਣ ਨਹੀਂ ਦੇਣਾ। ਘੁੱਕਰ ਨੇ ਚਲਾਕੀ ਨਾਲ ਸੁੱਚੇ ਨੂੰ ਕੀ ਕਿਹਾ ਕਿ ਸੁੱਚਾ ਚੱਲ ਆਪਾਂ ਫੌਜ ਦੇ ਵਿੱਚ ਭਰਤੀ ਹੁੰਨੇ ਆਗੇ। ਤੇ ਭਰਤੀ ਹੋਣ ਗਏ ਫਿਰੋਜ਼ਪੁਰ, ਸੁੱਚੇ ਨੂੰ ਮੂਹਰਲੀ ਲਾਈਨ ਚਲਾਤਾ ਤੇ ਉਹ ਆਪਣਾ ਆਰਮੀ ਵਾਲੇ ਅਫਸਰਾਂ ਨੇ ਸੁੱਚੇ ਨੂੰ ਉੱਥੇ ਹੀ ਰੱਖ ਲਿਆ, ਉਹਨੂੰ ਘਰੇ ਆਉਣ ਨੀ ਗਾ ਦਿੱਤਾ ਹੈਗਾ। ਤੇ ਘੁੱਕਰ ਚਲਾਕੀ ਨਾਲ ਵਾਪਸ ਆ ਗਿਆ। ਵਾਪਸ ਆ ਕੇ ਸੁੱਚੇ ਦੇ ਘਰੇ ਉਹ ਦਿਨ ਦਿਹਾੜੇ ਜਾਣ ਲੱਗ ਗਿਆ, ਕਿਉਂ ਸੁੱਚੇ ਤੋਂ ਬਿਨਾਂ ਉਹਨੂੰ ਕਿਸੇ ਦੀ ਕੋਈ ਰੋਕ ਟੋਕ ਨਹੀਂ ਸੀ ਹੈਗੀ। ਤੇ ਜਿਹੜਾ ਸੁੱਚੇ ਦਾ ਵੱਡਾ ਭਾਈ ਸੀਗਾ ਨਰਾਇਣਾ, ਉਹ ਤੋਂ ਡਰਦਾ ਨਹੀਂ ਸੀਗਾ ਹੈਗਾ। ਜਦੋਂ ਇਹ ਗੱਲ ਵੱਧ ਗਈ ਤੇ ਨਰਾਇਣੇ ਤੋਂ ਨਾ ਦੇਖਿਆ ਗਿਆ, ਨਰਾਇਣੇ ਨੇ ਆਪਣੇ ਭਰਾ ਸੁੱਚੇ ਨੂੰ ਚਿੱਠੀ ਲਿਖੀ ਫੌਜ ਦੇ ਵਿੱਚ ਤੇ ਵੀ ਤੂੰ ਵਾਪਸ ਆ ਜਾ, ਵੀ ਆਪਣੇ ਘਰੇ ਤੇਰੇ ਮਗਰੋਂ ਆਹ ਕੁਝ ਹੋਣ ਲੱਗ ਪਿਆ। ਤੇ ਸੁੱਚਾ ਬਹੁਤ ਜ਼ਿਆਦਾ ਦਲੇਰ ਜਵਾਨ ਸੀਗਾ ਇੱਕ। ਤੇ ਉੱਥੇ ਜਦੋਂ ਉਹ ਮੰਨ ਲਓ ਜਾਂਦੇ ਸੀਗੇ ਗਸ਼ਤ ਕਰਨ, ਇੱਕ ਅੰਗਰੇਜ਼ ਅਫਸਰ ਦੇ ਘਰ ਵਾਲੀ ਸੀ, ਤੇ ਰਸਤੇ ਦੇ ਵਿੱਚ ਇੱਕ ਸ਼ੇਰ ਗਊਆਂ ਨੂੰ ਘੇਰੀ ਖੜਾ ਸੀ। ਤੇ ਅੰਗਰੇਜ਼ ਅਫਸਰ ਦੇ ਘਰ ਵਾਲੀ ਨੇ ਕਿਹਾ ਕਿ ਹਾਏ ਕਿਸੇ ਚ ਦਮ ਜੇ ਕੋਈ ਗਾਈਆਂ ਤੋਂ ਛੁਡਾ ਦੇ ਤੇ ਆਪਣਾ ਵੀ ਸ਼ੇਰ ਤੋਂ ਗਾਈਆਂ ਨੂੰ ਛੁਡਾ ਦੇ। ਤਾਂ ਸੁੱਚੇ ਸੂਰਮੇ ਨੇ ਭਰਾਵੋ ਸ਼ੇਰ ਨੂੰ ਜੱਫਾ ਲਾ ਕੇ ਉਹ ਗਾਈਆਂ ਦੀ ਜਾਨ ਬਚਾਈ। ਤੇ ਇਦੋਂ ਬਾਅਦ ਅੰਗਰੇਜ਼ ਅਫਸਰ ਦੇ ਬੰਗਲੇ ਨੂੰ ਅੱਗ ਲੱਗ ਗਈ ਜਿੱਥੇ ਉਹ ਰਹਿੰਦਾ ਸੀਗਾ, ਵਿੱਚ ਉਹਦੇ ਘਰ ਵਾਲੀ ਸੀ ਤੇ ਉਹਦੇ ਬੱਚੇ ਸੀਗੇ। ਕਿਸੇ ਨੇ ਅੱਗ ਦੇ ਵਿੱਚ ਵੜਨ ਦੀ ਹਿੰਮਤ ਨਹੀਂ ਕੀਤੀ। ਤਾਂ ਸੁੱਚੇ ਸੂਰਮੇ ਨੇ ਖੇਸ ਦੀ ਬੁੱਕਲ ਮਾਰ ਕੇ ਮੱਚਦੀ ਅੱਗ ਚੋਂ ਮੈਂ ਅੰਗਰੇਜ਼ ਅਫਸਰ ਦੇ ਦੋ ਬੱਚਿਆਂ ਨੂੰ ਤੇ ਉਹਦੇ ਘਰ ਵਾਲੀ ਨੂੰ ਬਚਾਇਆ, ਅੱਗ ਦੇ ਵਿੱਚੋਂ ਕੱਢ ਲਿਆਂਦਾ। ਤੇ ਇਦੋਂ ਬਾਅਦ ਅੰਗਰੇਜ਼ ਅਫਸਰ ਨੇ ਖੁਸ਼ ਹੋ ਕੇ ਕਿਹਾ ਕਿ ਤੂੰ ਮੰਗ ਕੀ ਮੰਗਦਾਂਗਾ? ਤਾਂ ਸੁੱਚੇ ਨੇ ਭਰੇ ਮਨ ਨਾਲ ਬੜੀ ਉਦਾਸੀ ਨਾਲ ਕਿਹਾ ਕਿ ਮੈਨੂੰ ਕੁਛ ਨਹੀਂ ਚਾਹੀਦਾ, ਮੇਰਾ ਫੌਜ ਦੇ ਵਿੱਚੋਂ ਨਾਂ ਕੱਟ ਦਿਓ, ਮੈਨੂੰ ਘਰੇ ਜਾਣ ਦਿਓ।
ਤੇ ਅੰਗਰੇਜ਼ ਅਫਸਰ ਨੇ ਜਦ ਉਸ ਤੋਂ ਪੁੱਛਿਆ ਵੀ ਤੇਰੀ ਕੀ ਪ੍ਰੋਬਲਮ ਆ, ਤੂੰ ਕਿਉਂ ਘਰੇ ਜਾਣਾ ਚਾਹੁੰਦਾ, ਤਾਂ ਉਸਨੇ ਸਾਰਾ ਕੁਝ ਉਸ ਨੂੰ ਦੱਸਿਆ ਵੀ ਐਂ ਕਰਕੇ ਮੇਰੇ ਭਰਾ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਤੇ ਮੇਰੀ ਭਰਜਾਈ ਆ, ਮੇਰਾ ਯਾਰ ਦੋਸਤ ਘੁੱਕਰ ਸੀ ਜਿਹੜਾ ਸਾਡੀ ਇੱਜ਼ਤ ਨੂੰ ਤਕਾਉਣ ਲੱਗ ਪਿਆ। ਤਾਂ ਅੰਗਰੇਜ਼ ਅਫਸਰ ਨੇ ਉਸ ਦੀ ਪੂਰੀ ਗੱਲ ਸੁਣ ਕੇ ਤੇ ਖੁਸ਼ ਹੋ ਕੇ ਉਸ ਨੂੰ ਵੀ ਮੇਰੇ ਬੱਚਿਆਂ ਦੀ ਜਾਨ ਬਚਾਈ ਆ, ਇੱਕ ਰਾਫਲ ਦਿੱਤੀ ਤੇ ਦੋ ਕਤਲ ਉਸ ਨੂੰ ਮਾਫ ਕੀਤੇ। ਸੁੱਚੇ ਸੂਰਮੇ ਨੇ ਉੱਥੋਂ ਮਾਰੀ ਖੇਸ ਦੀ ਬੁੱਕਲ ਤੇ ਪਾ ਕੇ ਮੋਢੇ ਦੇ ਵਿੱਚ ਰਾਈਫਲ ਤੇ ਪਿੰਡ ਵੱਲ ਰਵਾਨਾ ਹੋ ਗਿਆ। ਉਹਨੂੰ ਰਸਤੇ ਦੇ ਵਿੱਚ ਪੰਜ ਬੁੱਚੜ ਮਿਲੇ ਜੋ ਕਿ ਗਾਈਆਂ ਨੂੰ ਮਾਰਦੇ ਸੀਗੇ। ਪਹਿਲਾਂ ਤਾਂ ਉਹਨੇ ਬੁੱਚੜਾਂ ਨੂੰ ਸਮਝਾਇਆ ਕਿ ਗਊਆਂ ਨੂੰ ਛੱਡ ਦਿਓ, ਪਰ ਜਦੋਂ ਉਹਨਾਂ ਨੇ ਨਾ ਗਊਆਂ ਨੂੰ ਛੱਡਿਆ ਤਾਂ ਉਸਨੇ ਪੰਜੇ ਦੇ ਪੰਜੇ ਬੁੱਚੜ ਗੋਲੀਆਂ ਮਾਰ-ਮਾਰ ਉਸੇ ਥਾਂ ਦੇ ਵਿੱਚ ਮਾਰ ਦਿੱਤੇ। ਇਸ ਤੋਂ ਬਾਅਦ ਸੁੱਚਾ ਸੂਰਮਾ ਆਪਣੇ ਪਿੰਡ ਸਮਾਂ ਦੇ ਵਿੱਚ ਆਉਂਦਾ। ਸਭ ਤੋਂ ਪਹਿਲਾਂ ਜਦੋਂ ਆਪਣੇ ਘਰੇ ਆ ਕੇ ਵੜਦਾ ਤਾਂ ਆਪਣੀ ਭਰਜਾਈ ਬਲਬੀਰੋ ਨੂੰ ਕਹਿੰਦਾ, ਸੁੱਚੇ ਨੇ ਕਿਹਾ ਕਿ ਬਲਬੀਰੋ, ਮੈਨੂੰ ਓਨੀ ਸਜ ਕੇ ਦਿਖਾ ਦੇ ਜਿੰਨਾ ਸਜ ਕੇ ਤੂੰ ਘੁੱਕਰ ਕੋਲ ਜਾਨੀ ਆ। ਤੇ ਜਦੋਂ ਭਰਾਵੋ ਬਲਬੀਰੋ ਨੇ ਪੂਰੇ ਗਹਿਣੇ ਗੱਟੇ ਪਾ ਲਏ ਤਾਂ ਸੂਰਮੇ ਦੀਆਂ ਅੱਖਾਂ ਦੇ ਵਿੱਚ ਖੂਨ ਆ ਗਿਆ। ਉਸਨੇ ਮਾਰ ਕੇ ਫਾਇਰ ਬਲਬੀਰੋ ਨੇ ਥਾਂ ਤੇ ਬਲਬੀਰੋ ਨੂੰ ਥਾਂ ਤੇ ਹੀ ਮਾਰ ਦਿੱਤਾ ਤੇ ਬਾਅਦ ਉਸਨੇ ਘੁੱਕਰ ਦੇ ਸਿਰ 'ਚ ਗੋਲੀ ਮਾਰ ਕੇ ਉਸ ਦੀ ਵੀ ਰਾਮਲੀਲਾ ਖਤਮ ਕਰ ਦਿੱਤੀ। ਉਦੋਂ ਬਾਅਦ ਸੂਰਮਾ ਪਿੰਡ ਦੇ ਵਿੱਚੋਂ ਨਿਕਲ ਗਿਆ ਤੇ ਜਦੋਂ ਪਿੰਡ ਦੇ ਵਿੱਚੋਂ ਨਿਕਲਿਆ, ਬਠਿੰਡੇ ਜ਼ਿਲ੍ਹੇ ਦੇ ਵਿੱਚ ਜਾ ਕੇ ਪਿੰਡ ਗਹਿਰੀ ਦੇ ਵਿੱਚ ਰਹਿਣ ਲੱਗ ਗਿਆ, ਜਿੱਥੇ ਕਿ ਉਹਨੂੰ ਉੱਥੇ ਹੀ ਕਿਸੇ ਨੇ ਚੁਗਲੀ ਕਰਾ ਕੇ ਪੁਲਿਸ ਨੂੰ ਫੜਵਾ ਦਿੱਤਾ ਤੇ ਪਿੰਡ ਗਹਿਰੀ ਦੇ ਵਿੱਚ ਹੀ ਉਸ ਨੂੰ ਫਾਂਸੀ ਲਾ ਦਿੱਤੀ ਤੇ ਸੂਰਮੇ ਨੂੰ ਉੱਥੇ ਹੀ ਸ਼ਹੀਦ ਕਰ ਦਿੱਤਾ ਗਿਆ। ਭਰਾਵੋ, ਇਹ ਹੈ ਸੁੱਚੇ ਸੂਰਮੇ ਦੀ ਕਹਾਣੀ। ਤੁਸੀਂ ਸਾਡੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਅੱਗੇ ਵੀ ਸ਼ੇਅਰ ਕਰਨਾ ਹਨਾ, ਤੇ ਹੋਰ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਉਂਦੇ ਰਹਾਂਗੇ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ, ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।